ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ ਟਾਹਲੀਆਂ, ਤਹਿਸੀਲ ਬਢਲਾਡਾ, ਜ਼ਿਲ੍ਹਾ ਮਾਨਸਾ। ਅੱਜ ਇੱਕ ਤੋਕੜ ਝੋਟੀ ਆ, ਪਹਿਲੇ ਸੂਏ, ਚਾਰ ਦੰਦ ਆ, 2 ਮਹੀਨਿਆਂ ਦੀ ਗੱਭਣ ਆ, ਮਗਰ ਕੱਟੀ ਆ, ਚੈੱਕ ਪਾਸ ਆ। ਇੱਕ ਤਾਂ ਇਹ ਸੇਲ ਵਾਸਤੇ ਆ। 7 ਤੋਂ 8 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ ਇਹ ਥੱਲੇ। ਇਹਦੀ ਤਾਜੀ ਦੀ ਵੀਡੀਓ ਵੀ ਲਾਈ ਹੋਈ ਆ ਪਿੱਛੇ, ਤੇ ਚੈੱਕ ਵੀ ਪਾਸ ਆ, ਆਪਣੇ ਹੱਥ ਨਾਲ ਹੀ ਪਾਸ ਕਰੀ ਹੋਈ ਆ, ਬਾਕੀ ਆਪਣੀ ਵੀ ਤਸੱਲੀ ਕਰ ਸਕਦਾ। ਸਾਫ ਅੱਡਰ ਆ ਬਿਲਕੁਲ। ਤਾਜੀ ਵੀ ਮੱਝ ਝੋਟੀ ਦੇਖੀ ਹੋਈ ਆਪਾਂ, ਇਹ ਚਾਰ ਦੰਦ ਆ। 1,05,000 ਰੁਪਏ ਰੇਟ ਆ ਇਹਦਾ। ਪੂਰਾ ਖੁੱਲਾ ਕੱਦ ਆ ਇਹਦਾ ਝੋਟੀ ਦਾ। ਮਗਰ ਇਹਦੇ ਕੱਟੀ ਆ ਗਈ ਆਹ। 5-6 ਮਹੀਨਿਆਂ ਦੇ ਲਗਭਗ ਸੂਈ ਵੀ ਹੈਗੀ ਆ ਇਹ, 5 ਕੁ ਮਹੀਨਿਆਂ ਦੇ। ਤੇ ਇੱਕ ਇਹ ਤਾਜੀ ਮੱਝ ਆ ਗਈ, ਪੂਰੀ ਖੁੱਲੇ ਕੱਦ ਦੀ ਆ, ਬਾਡੀ ਵੀ ਪੂਰੀ ਵੱਡੀ ਆ, ਬਿਲਕੁਲ ਠੰਡੀ ਮੱਝ ਆ। ਸੂਈ ਹੋਊਗੀ ਇਹ ਮਹੀਨੇ ਦੇ ਲਗਭਗ। 11 ਕਿਲੋ ਦੁੱਧ ਆ ਕੰਡੇ ਵਾਲਾ ਇਹ ਥੱਲੇ, ਤੇ ਠੰਡੀ ਸੀਲ ਆ ਪੂਰੀ। ਤੇ ਬਿਨਾਂ ਬੱਚੇ ਤੋਂ ਵੀ ਦੁੱਧ ਦਿੰਦੇ, ਚਾਹੇ ਬਹਿ ਜਾਓ। ਥੋੜਾ ਦੁੱਧ ਵੀ ਇਹ ਵੱਧ ਵਾਲੀ ਸੀਗੀ ਪਿਛਲੇ ਸੂਏ ਵੀ ਦੇਖੀ ਹੋਈ ਆਪਾਂ। ਇਹ ਦੁੱਧ ਸਾਰੀ ਇਹ 40 ਕੁ ਦਿਨ ਪਹਿਲਾਂ ਹੀ ਛੱਡੀ ਆ ਦੁੱਧੋਂ, ਤਾਂ ਥੋੜਾ ਦੁੱਧ ਘੱਟ ਦੇ ਰਹੀ ਹੈ, ਨਹੀਂ ਪਿਛਲੇ ਸੂਏ 15 ਕਿਲੋ ਦੁੱਧ ਸੀਗਾ ਇਹ ਥੱਲੇ। ਅੱਡਰ ਦੀ ਸਾਫ ਆ ਬਿਲਕੁਲ, ਨਰਮ ਚਵਾਈ ਆ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਤੁਸੀਂ। 11 ਕਿਲੋ ਦੁੱਧ ਆ ਕੰਡੇ ਵਾਲਾ, ਮਗਰ ਇਹਦੇ ਕੱਟੀ ਆ ਗਈ। ਬਿਨਾਂ ਬੱਚੇ ਤੋਂ ਵੀ ਦੁੱਧ ਦੇ ਦਿੰਦੀ ਆ, ਚਾਹੇ ਤੁਸੀਂ ਐਂ ਥੱਲੇ ਬਹਿ ਜਾਓ। ਮਹੀਨੇ ਦੇ ਲਗਭਗ ਸੂਈ ਵੀ ਹੋਊ ਇਹ। 1,15,000 ਰੁਪਇਆ ਰੇਟ ਆ। ਬਾਡੀ ਇਹਦੀ ਪੂਰੀ ਵੱਡੀ ਆ। ਇੱਕ ਇਹਦੀ ਖਾਸੀਅਤ ਆ, ਜਿਵੇਂ ਹੁਣ ਕੱਟੀ ਇੱਧਰ ਖੜੀ ਆ, ਚਾਹੇ ਕੋਈ ਵੀ ਬੰਦਾ, ਚਾਹੇ ਅਣਜਾਣ ਵੀ ਜਾ ਕੇ, ਇਹ ਨਹੀਂ ਹੈਗਾ ਵੀ ਇਕੱਲਾ ਮੈਨੂੰ, ਮੈਂ ਵੀ ਹਜੇ ਲਿਆਂਦੂਗੀ, ਆਪਾਂ ਵੀ ਉੱਪਰ ਹੀ ਇਹਦੇ ਵਾਸਤੇ। ਐਂ ਚਾਹੇ ਥੱਲੇ ਬਹਿ ਜਾਓ, ਬਾਲਟੀ ਲੈ ਕੇ ਧਾਰ ਦੇ ਦੋ, ਐਂ ਵੀ ਪਸਮ ਜਾਂਦੀ ਆ ਤੇ ਬੱਚੇ ਤੇ ਵੀ ਪਸਮ ਜਾਂਦੀ ਆ। ਇਹ ਜਿਹੜੀ ਪਹਿਲਣ ਝੋਟੀ ਸੀ ਤੋਕੜ, ਉਹਦੀ ਤਾਜੀ ਦੀ ਵੀਡੀਓ ਆਪਣੇ ਕੋਲ ਬਣੀ ਹੋਈ ਸੀਗੀ ਪਹਿਲਾਂ ਥੋੜੀ ਜਿਹੀ, ਆਪਾਂ ਨਾਲ ਲਾ ਰਹੇ ਹਾਂ। ਅੱਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਝੋਟੀ ਦੀ। ਇਹ ਤਾਜੀ ਸੂਈ ਦੀ ਆ, ਜਿਹੜੀ ਪਹਿਲਣ ਝੋਟੀ ਤੋਕੜ ਆ ਗਈ, ਚਾਰ ਦੰਦ। 13 ਕਿਲੋ ਦੁੱਧ ਸੀਗਾ ਤਾਜੀ ਸੂਈ ਦੇ ਥੱਲੇ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ। 1,05,000 ਰੁਪਏ ਰੇਟ ਆ ਇਹਦਾ ਝੋਟੀ ਦਾ, ਰੇਟ ਲੈਣ ਦੇਣ ਵਾਲੀ ਆ। ਇਹ ਇਹਦੀ ਚੈੱਕ ਕਰਦੀ ਦੀ ਵੀਡੀਓ ਆ। 2 ਮਹੀਨਿਆਂ ਦੀ ਗੱਭਣ ਆ ਇਹ। ਬਾਕੀ ਕੋਈ ਵੀ ਵੀਰ ਆਪਣੀ ਤਸੱਲੀ ਵੀ ਕਰ ਸਕਦਾ, ਆਪਾਂ ਵੀ ਤਸੱਲੀ ਕਰਕੇ ਲਿਆਂਦੀ ਆ, ਚੈੱਕ ਪਾਸ ਆ। ਬਾਕੀ ਆਪਣਾ ਡਾਕਟਰ ਲਿਆ ਕੇ ਵੀ ਨਾਲ ਤਸੱਲੀ ਕਰ ਸਕਦਾ। 1,05,000 ਰੁਪਏ ਰੇਟ ਆ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ।